ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਭਾਈ ਸਾਹਿਬ ਭਾਈ ਗੁਰਮੀਤ ਸਿੰਘ ਗੌਰਵ ਸਾਹਿਬ, ਜਿਨ੍ਹਾਂ ਦੀ ਇੱਕ ਵੀਡੀਓ ਪਿਛਲੇ ਹਫਤੇ ਸਾਰੀ ਸਮੂਹ ਸੰਗਤ ਨੇ ਦੇਖੀ ਔਰ ਬਹੁਤ ਜ਼ਿਆਦਾ ਦੁੱਖ ਪ੍ਰਗਟ ਕੀਤਾ, ਜਿਨ੍ਹਾਂ ਦੇ ਦਿਲ ਨੂੰ ਸੱਟ ਲੱਗੀ ਤੇ ਕੁਝ ਲੋਕਾਂ ਨੇ ਬੇਤਨਾ ਆਪਣੇ ਕਮੈਂਟ ਕੀਤੇ, ਉਹਦੇ ਬਾਬਤ ਮੈਂ ਬਾਅਦ ਚ ਜ਼ਿਕਰ ਕਰਾਂਗਾ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ ਪ੍ਰਚਾਰਕ ਸੱਜਣਾਂ ਦਾ ਔਰ ਸੂਝਵਾਨ ਬੁੱਧੀਜੀਵ ਲੋਕਾਂ ਦਾ, ਜਿਨ੍ਹਾਂ ਨੇ ਵੀਰ ਗੁਰਮੀਤ ਸਿੰਘ ਗੌਰਵ ਸਾਹਿਬ ਹੁਣਾਂ ਨੂੰ ਫੋਨ ਕਰਕੇ ਔਰ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਉਹਨਾਂ ਦੇ ਮਨ ਨੂੰ ਦਿਲਾਸਾ ਦਿੱਤਾ, ਹੌਸਲਾ ਦਿੱਤਾ, ਗਲ ਨਾਲ ਲਾਇਆ। ਹਾਂਜੀ, ਔਰ ਇਹ ਅਹਿਸਾਸ ਕਰਾਇਆ ਕਿ ਗੁਰੂ ਸੰਗਤ ਦੇ ਵਿੱਚ ਵਸਦਾ। ਗੁਰਮੀਤ ਸਾਹਿਬ ਗੌਰਵ ਸਾਹਿਬ ਹੁਣਾਂ ਨੇ ਜਦੋਂ ਇਹਨਾਂ ਸੱਜਣਾਂ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਉਹਨਾਂ ਨੇ ਵੀ ਸਾਰਿਆਂ ਸੱਜਣਾਂ ਦਾ ਮਾਣ ਤਾਣ ਰੱਖਿਆ ਔਰ ਇਹ ਗੱਲ ਮਹਿਸੂਸ ਕੀਤੀ ਕਿ ਜੋ ਵੀ ਵੀਡੀਓ ਪਾਈ ਹੈ, ਇਹ ਅਗਾਂਹ ਤੋਂ ਕਦੀ ਵਾਸਤੇ ਵੀ ਇਹ ਭੁੱਲ ਨਹੀਂ ਹੋਵੇਗੀ। ਔਰ ਸਾਰੇ ਸੱਜਣਾਂ ਦੀਆਂ ਬੇਨਤੀਆਂ ਨੂੰ ਮੰਨਦਿਆਂ ਹੋਏ ਵੀਰ ਗੁਰਮੀਤ ਸਿੰਘ ਗੌਰਵ ਸਾਹਿਬ ਨਿਰੰਤਰ ਉਸੇ ਤਰ੍ਹਾਂ ਹੀ ਆਪਣੇ ਕਥਾ, ਆਪਣੀਆਂ ਵਿਚਾਰਾਂ ਸਮੂਹ ਸੰਗਤਾਂ ਦੇ ਨਾਲ ਸਾਂਝੀਆਂ ਕਰਦੇ ਰਹਿਣਗੇ, ਕਿਉਂਕਿ ਬਹੁਤ ਵੱਡਾ ਯੋਗਦਾਨ ਆ ਗੁਰਮੀਤ ਸਿੰਘ ਗੌਰਵ ਸਾਹਿਬ ਹੁਣਾਂ ਦਾ ਪੰਥ ਵਾਸਤੇ, ਬਹੁਤ ਵੱਡਾ ਯੋਗਦਾਨ। ਬੇਪਨਾਹ ਲੋਕਾਂ ਨੂੰ ਉਹਨਾਂ ਨੇ ਸਿੱਖੀ ਦੇ ਨਾਲ ਜੋੜਿਆ, ਉਹਨਾਂ ਲੋਕਾਂ ਨੂੰ ਜਿਨ੍ਹਾਂ ਦਾ ਸਿੱਖੀ ਦੇ ਨਾਲ ਕੋਈ ਤਾਲੁਕਾਤ ਹੀ ਨਹੀਂ ਸੀ, ਜਿਹੜੇ ਸਿੱਖੀ ਦੇ ਬਾਬਤ ਜਾਣਦੇ ਨਹੀਂ ਸੀ, ਉਹਨਾਂ ਲੋਕਾਂ ਨੂੰ ਸਿੱਖੀ ਨਾਲ ਜੋੜਿਆ। ਇੰਨਾ ਦਰਦ ਰੱਖਣ ਵਾਲੇ ਪ੍ਰਚਾਰਕ ਨੇ ਆਪਣੇ ਦੁਖੀ ਹਿਰਦੇ ਦੇ ਨਾਲ, ਦੁਖੀ ਕਾਹਤੋਂ ਉਹ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ, ਉਹ ਵਿਚਾਰਾਂ ਚੱਲਦੀਆਂ ਰਹਿਣਗੀਆਂ, ਸਾਡੀਆਂ ਮੀਟਿੰਗਸ ਜਿਹੜੀਆਂ ਨੇ ਉਹ ਨਿਰੰਤਰ ਚੱਲਦੀਆਂ ਰਹਿਣਗੀਆਂ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤਕਰੀਬਨ ਉਹ ਜਿੰਨੀਆਂ ਵੀ ਸਾਡੀਆਂ ਉੱਚੇ ਦਰਜੇ ਦੀਆਂ ਸੰਸਥਾਵਾਂ ਨੇ, ਉਹਨਾਂ ਨਾਲ ਵਿਚਾਰ ਵਟਾਂਦਰਾ ਚੱਲਦਾ ਰਹੇ, ਮੀਟਿੰਗ ਚੱਲਦੀਆਂ ਰਹਿਣ, ਤਾਂ ਜੋ ਅਜਿਹਾ ਸਟੈਪ ਕੋਈ ਵੀ ਪ੍ਰਚਾਰਕ ਆਪਣੀ ਜ਼ਿੰਦਗੀ 'ਚ ਨਾ ਪੁੱਟੇ। ਔਰ ਮੈਂ ਇੱਥੇ ਧੰਨਵਾਦ ਕਰਦਾ ਜਾਵਾਂ ਗੁਰਮੀਤ ਸਿੰਘ ਗੌਰਵ ਸਾਹਿਬ ਜੀ ਤੁਹਾਡਾ, ਜਿਨ੍ਹਾਂ ਨੇ ਬੇਨਤੀ ਨੂੰ ਮੰਨ ਕੇ ਨਿਰੰਤਰ ਪ੍ਰਚਾਰ ਕਰਨ ਦਾ ਵਾਅਦਾ ਕੀਤਾ ਔਰ ਅਗਾਂਹ ਤੋਂ ਐਸੀ ਕੋਈ ਵੀ ਵੀਡੀਓ ਨਾ ਪਾਉਣ ਦਾ ਸਾਰਿਆਂ ਦੇ ਨਾਲ ਜਿਹੜਾ ਵਚਨਬੱਧ ਹੋਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫਿਰ ਤੋਂ ਧੰਨਵਾਦ ਉਹਨਾਂ ਸੱਜਣਾਂ ਦਾ ਜਿਨ੍ਹਾਂ ਨੇ ਮਾਣ ਤਾਣ ਕਰਦਿਆਂ ਹੋਇਆਂ ਵੀਰ ਗੁਰਮੀਤ ਸਿੰਘ ਗੌਰਵ ਸਾਹਿਬ ਜੀ ਦੀਆਂ ਸੇਵਾਵਾਂ ਨੂੰ ਮੁੱਖ ਰੱਖਦਿਆਂ ਉਹਨਾਂ ਨਾਲ ਹਮਦਰਦੀ ਜਤਾਈ। ਮੈਂ ਇੱਕ ਹੀ ਜਗ੍ਹਾ ਸਾਰਿਆਂ ਦਾ ਜ਼ਿਕਰ ਕਰ ਦਵਾਂ, ਅਗਰ ਮੈਂ ਇਕੱਲੇ ਇਕੱਲੇ ਸੱਜਣ ਦਾ ਨਾਮ ਲੈਣ ਲੱਗਾ ਤੇ ਲਿਸਟ ਬਹੁਤ ਲੰਬੀ ਹੋ ਜਾਵੇਗੀ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਬੇਨਤੀ ਆ ਇਹ ਮੇਰੀ ਇੱਕ ਕਿ ਇਹ ਕੋਈ ਪਹਿਲਾ ਹਾਦਸਾ ਨਹੀਂ ਵਾਪਰਿਆ, ਇਸ ਤੋਂ ਪਹਿਲਾਂ ਵੀ ਇਹ ਹਾਦਸੇ ਵਾਪਰੇ ਨੇ, ਪਰ ਹੋਇਆ ਕੀ ਕਿ ਲੋਕਾਂ ਨੇ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਰ ਕਰਕੇ, ਵਿਚਾਰਾਂ ਦੇ ਦੇ ਕੇ, ਦੇ ਦੇ ਕੇ ਵਾਪਸ ਲੈ ਕੇ ਆਉਣ ਦੀ ਜਗ੍ਹਾ ਉਹਨਾਂ ਲੋਕਾਂ ਨੂੰ ਐਸਾ ਦੂਰ ਕਰ ਦਿੱਤਾ ਕਿ ਉਹ ਪੱਕੇ ਤੌਰ ਤੇ ਪਰਿਵਾਰਾਂ ਦੇ ਪਰਿਵਾਰਾਂ ਸਮੇਤ ਹੀ ਕਿਤੇ ਨਾ ਕਿਤੇ ਹੋਰ ਜਗ੍ਹਾ ਜਾ ਕੇ ਟਿਕ ਗਏ। ਮੈਂ ਕਿਸੇ ਧਰਮ ਦਾ ਨਾਮ ਨਹੀਂ ਲਵਾਂਗਾ, ਦੁਨੀਆ ਤੇ ਬੜੇ ਧਰਮ ਨੇ, ਜਿਸ ਨੂੰ ਵੀ ਕੋਈ ਇਨਸਾਨ ਜਿਹੜਾ ਉਹ ਮਤਲਬ ਦੁਖੀ ਹੋ ਕੇ ਕਹਿ ਲਵੇ ਜਾਂ ਇਹ ਕਹਿ ਲਵੇ ਕਿ ਠੀਕ ਆ, ਜੇ ਤੁਸੀਂ ਫਿਰ ਵਾਪਸ ਲੈ ਕੇ ਨਹੀਂ ਆਉਣਾ ਸਾਨੂੰ ਤਾਂ ਮੈਂ ਚੱਲਿਆ। ਦੋਸਤੋ, ਅਸੀਂ ਬਹੁਤ ਕੀਮਤੀ ਹੀਰੇ ਪਹਿਲਾਂ ਵੀ ਖੋ ਚੁੱਕੇ ਹਾਂ। ਮੈਂ ਜ਼ਿਕਰ ਤਾਂ ਨਹੀਂ ਕਰਨਾ ਚਾਹ ਰਿਹਾ ਇੱਥੇ ਕਿ ਇਹ ਵਿਸ਼ਾ ਹੁਣ ਬਹੁਤ ਲੰਬਾ ਹੋ ਜਾਣਾ। ਆਓ, ਅਗਰ ਕਿਸੇ ਦੇ ਦਿਲ ਨੂੰ ਕੋਈ ਸੱਟ ਵੱਜਦੀ ਹੈ, ਉਹਨੂੰ ਤੋੜਨ ਦੀ ਬਜਾਏ ਉਹਨੂੰ ਆਪਣੇ ਨਾਲ ਜੋੜੀਏ। ਹਾਂਜੀ, ਅਸੀਂ ਆਪਣਿਆਂ ਨੂੰ ਆਪਣੇ ਨਾਲੋਂ ਤੋੜ ਕੇ ਜਦੋਂ ਦੂਸਰੇ ਬੰਨੇ ਭੇਜਦੇ ਹਾਂ ਨਾ, ਦਿਲ ਨੂੰ ਸੱਟ ਬਹੁਤ ਲੱਗਦੀ ਗੁਰੂ ਪਿਆਰਿਓ। ਮੈਂ ਧੰਨਵਾਦੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਦਾ, ਜਿਨ੍ਹਾਂ ਨੇ ਕਿਰਪਾ ਕਰਕੇ ਤੇ ਇਸ ਮਸਲੇ ਨੂੰ ਬਹੁਤ ਜਲਦੀ ਸੁਲਝਾ ਲਿਆ। ਸ਼ਾਇਦ ਇਹ ਖਿਲਾਰਾ ਲੰਬਾ ਪੈਂਦਾ ਤੇ ਮੈਂ ਕਹਿੰਦਾ ਕਿ ਕਿਸੇ ਵੀ ਤਰ੍ਹਾਂ ਦੀ ਅਣਹੋਣੀ, ਮੈਂ ਇਹਨੂੰ ਅਣਹੋਣੀ ਕਹਾਂਗਾ, ਇਹ ਨਹੀਂ ਕਿ ਇੱਕ ਬੰਦਾ ਸਾਡਾ ਸਾਥ ਛੱਡ ਕੇ ਜਾ ਰਿਹਾ ਤੇ ਕੋਈ ਵੱਡੀ ਗੱਲ ਨਹੀਂ, ਇਹ ਅਣਹੋਣੀ ਆ। ਪਰ ਇਹ ਅਣਹੋਣੀ ਵਾਕਿਆ ਹੀ ਵਾਪਰ ਜਾਂਦੀ, ਪਰ ਗੁਰੂ ਮਹਾਰਾਜ ਜੀ ਨੇ ਕਿਰਪਾ ਕਰਕੇ ਇੱਕ ਅਣਹੋਣੀ ਵਰਤਣ ਤੋਂ ਬਚਾ ਲਈ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਨ ਕੋਟ ਧੰਨਵਾਦ। ਇੰਨੀਆਂ ਬੇਨਤੀਆਂ ਕਰਿਓ ਪ੍ਰਵਾਨ, ਤੇ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਵੀਰ ਗੁਰਮੀਤ ਸਿੰਘ ਗੌਰਵ ਸਾਹਿਬ ਹੁਣਾਂ ਨੂੰ ਕਿ ਤੁਸੀਂ ਆਪਣੇ ਪ੍ਰਚਾਰ ਦੇ ਦੌਰ ਦੇ ਵਿੱਚ ਨਿਰੰਤਰ ਵਿਚਰੋ। ਕਿਸੇ ਵੀ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ ਆਉਂਦੀ ਹੈ ਤੇ ਆਉਣ ਵਾਲੇ ਸਮੇਂ 'ਚ ਉਲੀਕੇ ਜਾਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਆਪ ਜੀਆਂ ਦੇ ਨਾਲ ਅਪਡੇਟ ਕੀਤੀ ਜਾਵੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ Parchark Suchetna Sathan, ਸਾਡੀ ਸੰਸਥਾ, ਸਾਡੇ ਵੀਰ, ਸਾਡੇ ਭਰਾ ਇਕੱਠੇ ਹੋ ਕੇ ਕੀ ਫੈਸਲੇ ਲੈਂਦੇ ਨੇ, ਉਹ ਤੁਹਾਡੇ ਸਾਰਿਆਂ ਨਾਲ ਸਾਂਝੇ ਕੀਤੇ ਜਾਣਗੇ। ਇੰਨੀਆਂ ਫਤਿਹ ਦੀਆਂ।